ਅੱਜ ਕੱਲ੍ਹ ਦੇ ਸਮੇਂ ਵਿੱਚ ਸਿੱਖ ਲੰਗਰ ਲਾਉਣ ਲਈ ਬਹੁਤ ਮਸ਼ਹੂਰ ਹੋ ਗਏ ਹਨ। ਦੇਸ਼ ਦੇ ਕਿਸੇ ਵੀ ਇਲਾਕੇ ਵਿੱਚ ਕੋਈ ਬਿਪਤਾ ਆ ਜਾਵੇ, ਕੋਈ ਕਾਲ ਪੈ ਜਾਵੇ, ਕੋਈ ਹੜ੍ਹ ਆ ਜਾਣ, ਜੋ ਮਰਜ਼ੀ ਬਿਪਤਾ ਆ ਜਾਵੇ ਉਹਨਾਂ 'ਤੇ, ਦੇਸ਼ ਦੇ ਕਿਸੇ ਹਿੱਸੇ ਵਿੱਚ, ਦੇਸ਼ ਵਿੱਚ ਕੀ ਵਿਦੇਸ਼ ਵਿੱਚ ਵੀ, ਸਿੱਖ ਉਹਨਾਂ ਦੇ ਪੇਟ ਭਰਨ ਵਾਸਤੇ ਲੰਗਰ ਲੈ ਕੇ ਜ਼ਰੂਰ 'ਚ ਪਹੁੰਚ ਜਾਂਦਾ। ਸਿਰਫ ਜਿਹੜੇ ਸਿੱਖ ਨੇ ਉਹ ਅੱਜ ਕੱਲ੍ਹ ਸਿਰਫ ਲੰਗਰ ਵਾਸਤੇ ਮਸ਼ਹੂਰ ਹੋ ਗਏ ਹਨ। ਹੁਣ ਕਰੋਨਾ ਦੀ ਬਿਮਾਰੀ ਵੇਲੇ ਕਿੱਡੇ ਵੱਡੇ ਵੱਡੇ ਮੰਦਰ ਵੀ ਰਹੇ ਨੇ, ਪਰ ਜੋ ਮਨੁੱਖਤਾ ਦੀ ਸੇਵਾ ਗੁਰਦੁਆਰਿਆਂ ਵੱਲੋਂ ਕੀਤੀ ਗਈ ਹੈ, ਸਿੱਖਾਂ ਵੱਲੋਂ ਕੀਤੀ ਗਈ ਹੈ, ਉਹ ਕਿਸੇ ਧਰਮ ਨੇ ਨਹੀਂ ਕੀਤੀ ਇਸ ਦੀ। ਪਰ ਜਦੋਂ ਉਹਨਾਂ ਦੀ ਬਿਪਤਾ ਹੱਲ ਹੋ ਜਾਂਦੀ ਆ, ਉਹੀ ਦੇਸ਼ ਦੇ ਲੋਕ ਸਿੱਖਾਂ ਦੇ ਵਿਰੁੱਧ ਬੋਲਣ ਲੱਗ ਜਾਂਦੇ ਹਨ। ਹੁਣ ਜਿਹੜਾ ਲੰਗਰ ਆ, ਇਹ ਦੋ ਕਿਸਮ ਦਾ ਹੁੰਦਾ ਹੈ। ਇੱਕ ਲੰਗਰ ਹੁੰਦਾ ਆਪਣੇ ਸਰੀਰ ਵਾਸਤੇ ਅਤੇ ਦੂਜੀ ਆਤਮਾ ਵਾਸਤੇ, ਸੂਖਮ ਸਰੀਰ ਜਿਹਨੂੰ ਕਹਿੰਦੇ ਆ। ਜਿਹੜਾ ਸਰੀਰ ਹੈ ਇਹ ਇੱਥੇ ਦੁਨੀਆ ਵਿੱਚ ਰਹਿ ਜਾਣਾ, ਜਿਹੜੀ ਆਤਮਾ ਵਾ ਇੱਥੋਂ ਚਲੇ ਜਾਣੀ ਹੈ। ਹੁਣ ਸਰੀਰ ਦਾ ਲੰਗਰ ਜਿਹੜੇ ਆ ਉਹ ਤਾਂ ਹਰ ਕੋਈ ਖਾਂਦਾ, ਪਰ ਆਤਮਾ ਦਾ ਲੰਗਰ ਛਕਣ ਵਾਸਤੇ ਕੋਈ ਤਿਆਰ ਨਹੀਂ ਹੁੰਦਾ। ਨਾ ਕੋਈ ਸੋਚਦਾ ਵੀ ਅਸੀਂ ਇੱਥੋਂ ਦੁਨੀਆ ਛੱਡ ਕੇ ਜਾਣਾ, ਵੀ ਅਸੀਂ ਉਹ ਪਰਮਾਤਮਾ ਦਾ ਨਾਮ ਲੈ ਲਈਏ। ਹੁਣ ਜਿਹੜੇ ਲੋਕ ਨੇ ਜਿਹੜੇ ਲੋਕ ਨੇ ਉਹ ਤਾਂ ਇਹ ਕਹਿੰਦੇ ਨੇ ਵੀ ਦੁਨੀਆ ਵਿੱਚ ਆਏ ਆ, ਐਸ਼ ਕਰ ਲਓ ਤੁਸੀਂ, ਇਹ ਜਗ ਮਿੱਠਾ ਅੱਗੇ ਕਿਸ ਡਿੱਠਾ। ਵੀ ਅੱਗੇ ਕਿਹਨੇ ਦੇਖਿਆ ਵਾ? ਜਿਹੜੇ ਬੰਦੇ ਮਰ ਗਏ ਉਹਨੇ ਆ ਕੇ ਕਦੇ ਦੱਸਿਆ ਨਹੀਂ ਵੀ ਅੱਗੇ ਕੀ ਹੁੰਦਾ। ਹੈ ਵੀ ਸੱਚ ਵੀ ਜਿਹੜੇ ਮਰ ਗਏ ਬੰਦੇ ਉਹਨਾਂ ਕਦੇ ਕੁਛ ਨਹੀਂ ਦੱਸਿਆ ਵੀ ਕੀ ਹੁੰਦਾ, ਅਤੇ ਵੀ ਇਹ ਤਾਂ ਇੱਕ ਕੁਦਰਤ ਹੈ, ਬੰਦਾ ਦੁਨੀਆ ਵਿੱਚ ਆਉਂਦਾ, ਇੱਥੋਂ ਚਲੇ ਜਾਂਦਾ।
ਹੁਣ ਕਈ ਜਿਹੜੇ ਕਮਿਊਨਿਸਟ ਵਰਗ ਦੇ ਬੰਦੇ ਨੇ, ਉਹ ਤਾਂ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਹੀ ਨਹੀਂ ਗੇ ਹੈਗੇ। ਪਰ ਪਰਮਾਤਮਾ ਇੱਕ ਅਟੱਲ ਸੱਚਾਈ ਹੈ। ਹੁਣ ਜਿਹੜਾ ਹੈਗਾ ਸਰੀਰ ਦਾ ਲੰਗਰ, ਆਪਣਾ ਪੇਟ ਭਰਨਾ ਜਿਹੜਾ, ਉਹ ਤਾਂ ਹਰ ਇੱਕ ਬੰਦਾ ਚਲਾ ਲੈਂਦਾ, ਪੈਸੇ ਇਕੱਠੇ ਕਰਦੇ ਆ। ਬਹੁਤ ਧਨਾਢ ਲੋਕ ਨੇ ਜਿਹੜੇ ਲੰਗਰਾਂ ਦੇ ਲਾ- ਖਰਚ ਕਰਦੇ ਨੇ ਪੈਸਿਆਂ ਨੂੰ। ਇਹ ਤਾਂ ਸਰੀਰ ਦਾ ਲੰਗਰ ਆ, ਪਰ ਜਿਹੜਾ ਆਤਮਾ ਦਾ ਲੰਗਰ ਹੈ, ਉਹ ਲੰਗਰ ਕੌਣ ਚਲਾਊਗਾ? ਉਹ ਲੰਗਰ ਵਾਸਤੇ ਕੌਣ ਦੱਸੂਗਾ? ਇਹ ਲੰਗਰ ਆਪਾਂ ਨੂੰ ਕਿੱਥੋਂ ਮਿਲਣਾ ਵਾ? ਜਾਂ ਤਾਂ ਪਰਮਾਤਮਾ ਸਿੱਧੀ ਕਿਰਪਾ ਕਰਦੇ। ਆਪਾਂ ਗੁਰੂ ਕੋਲ ਰੋਜ਼ ਜਾਂਦੇ ਹਾਂ, ਗੁਰਦੁਆਰੇ ਰੋਜ਼ ਜਾਂਦੇ ਹਾਂ, ਉਹ ਗੁਰੂ ਆਪਣੇ 'ਤੇ ਸਿੱਧੀ ਕਿਰਪਾ ਕਰਦੇ ਵੀ ਸਾਨੂੰ ਸਿਮਰਨ ਨਾਲ ਜੋੜ ਲਏ, ਅਤੇ ਜਾਂ ਫਿਰ ਆਪਾਂ ਪੂਰਨ ਸੰਤ ਬ੍ਰਹਮ ਗਿਆਨੀ ਦੀ ਸ਼ਰਨ ਵਿੱਚ ਜਾ ਕੇ ਉਹ ਆਤਮਾ ਦਾ ਜਿਹੜਾ ਲੰਗਰ ਆ, ਉਹ ਉੱਥੋਂ ਪ੍ਰਾਪਤ ਕਰ ਸਕਦੇ ਹਾਂ ਆਪਾਂ। ਕਿਉਂਕਿ ਜੋ ਵੀ ਆਪਾਂ ਦੁਨੀਆ ਵਿੱਚ ਕੰਮ ਕਰਦੇ ਹਾਂ, ਉਹ ਆਪਾਂ ਨੂੰ ਲੱਗਦੇ ਵੀ ਕੰਮ ਬੜੇ ਆਸਾਨ ਨੇ, ਪਰ ਜਿਹੜਾ ਆਪਾਂ ਹੁਣ ਆਤਮਾ ਵਾਸਤੇ ਕਰਨਾ, ਆਤਮਾ ਦਾ ਲੰਗਰ ਲਾਉਣਾ ਜਿਹੜਾ, ਆਤਮਾ ਵਾਸਤੇ ਪਰਮਾਤਮਾ ਦਾ ਨਾਮ ਜਪਣਾ ਜਿਹੜਾ, ਉਹ ਨਾ ਤਾਂ ਕੋਈ ਉਹ 'ਤੇ ਪੈਸਾ ਲੱਗਣਾ, ਨਾ ਕੋਈ ਖਰਚ ਹੋਣਾ, ਸਿਰਫ ਆਪਣੇ ਘਰ ਬੈਠ ਕੇ ਇੱਕ ਪਰਮਾਤਮਾ ਦਾ ਨਾਮ ਜਪਣਾ ਵਾ। ਪਰ ਇਹ ਨਾਮ ਜਪਣਾ ਸਭ ਤੋਂ ਜ਼ਿਆਦਾ ਔਖਾ ਹੈ, ਕਿਉਂਕਿ ਇਹ 'ਤੇ ਕੋਈ ਖਰਚ ਨਹੀਂ ਹੁੰਦਾ। ਇਹ ਲੰਗਰ ਜਿਹੜਾ ਸਭ ਤੋਂ ਜ਼ਿਆਦਾ ਔਖਾ, ਇਹ ਲੰਗਰ ਨੂੰ ਛਕਣ ਵਾਸਤੇ ਕੋਈ ਤਿਆਰ ਨਹੀਂ ਹੁੰਦਾ। ਜਿਹੜਾ ਪਰਮਾਤਮਾ ਦੇ ਸਿਮਰਨ ਦਾ ਲੰਗਰ ਆ, ਇਹ ਮਿਲਣਾ ਪੂਰਨ ਸੰਤ ਦੀ ਸ਼ਰਨ ਵਿੱਚੋਂ ਹੀ। ਲੈਣਾ ਵੀ ਉਹਨੇ ਆ ਜਿੱਤੇ ਉਸ ਦੀ ਕਿਰਪਾ ਹੋਊ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਹੁਣ ਜੇ ਆਪਾਂ ਸਰੀਰ ਦਾ ਲੰਗਰ ਚਾਹੁੰਦੇ ਹਾਂ ਵੀ ਸਾਡਾ ਸਰੀਰ ਚੱਲਦਾ ਰਹੇ ਦੁਨੀਆ ਵਿੱਚ, ਸਰੀਰ ਨੂੰ ਪਾਲਣ ਵਾਸਤੇ ਆਪਾਂ ਲੰਗਰ ਛਕਦੇ ਹਾਂ, ਤਾਂ ਆਪਾਂ ਨੂੰ ਆਤਮਾ ਦਾ ਲੰਗਰ ਵੀ ਜ਼ਰੂਰ ਛਕਣਾ ਚਾਹੀਦਾ। ਹੁਣ ਗੁਰਦੁਆਰਿਆਂ ਵਿੱਚ ਆਪਾਂ ਦੇਖਦੇ ਹਾਂ, ਵੱਡੇ ਵੱਡੇ ਦੀਵਾਨ ਸਜਦੇ ਨੇ, ਕੀਰਤਨ ਦਰਬਾਰ ਹੁੰਦੇ ਨੇ, ਅਤੇ ਉੱਥੇ ਨਾਲ ਲੰਗਰ ਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ। ਹੁਣ ਜਿਹੜੇ ਲੋਕ ਨੇ, ਆਮ ਕਰਕੇ ਦੇਖਿਆ ਗਿਆ, ਜਿੱਥੇ ਸਰੀਰ ਦਾ ਲੰਗਰ ਚੱਲਦਾ ਹੁੰਦਾ ਉੱਥੇ ਜ਼ਿਆਦਾ ਬੈਠੇ ਹੁੰਦੇ ਨੇ ਲੋਕ, ਪਰ ਜਿੱਥੇ ਆਤਮਾ ਦਾ ਲੰਗਰ ਚੱਲਦਾ ਹੁੰਦਾ ਉਸ ਨੂੰ ਕੋਈ ਸੁਣਨ ਨੂੰ ਤਿਆਰ ਨਹੀਂ। ਉੱਥੇ ਬਹੁਤ ਘੱਟ ਲੋਕ ਜਾਂਦੇ ਨੇ ਵੀ ਅਸੀਂ ਪਰਮਾਤਮਾ ਦਾ ਸਿਮਰਨ ਆ, ਪਰਮਾਤਮਾ ਦਾ ਕੀਰਤਨ ਜਿਹੜਾ ਉਹ ਕੀਰਤੀ ਪਰਮਾਤਮਾ ਦੀ ਜਿਹੜੀ ਅਸੀਂ ਇਹਨੂੰ ਸੁਣ ਸਕੀਏ। ਉਹ ਤਾਂ ਦੇਖਦੇ ਆ ਵੀ ਦੂਜਿਆਂ ਨੂੰ ਵੀ ਆਵਾਜ਼ਾਂ ਮਾਰ ਮਾਰ ਕਹਿੰਦੇ ਨੇ, ਚੱਲ ਵੀ ਅੱਜ ਲੰਗਰ ਛਕ, ਉੱਥੇ ਦੀਵਾਨ ਲੱਗੇ ਨੇ, ਲੰਗਰ ਚੱਲਣਾ, ਜਲੇਬੀਆਂ ਚੱਲਣੀਆਂ ਨੇ, ਖੀਰ ਚੱਲਣੀ ਆ, ਪਕੌੜਿਆਂ ਦਾ ਲੰਗਰ ਚੱਲਣਾ। ਤਾਂ ਲੋਕ ਫਿਰ ਵੱਧ ਚੜ੍ਹ ਕੇ ਉਹ ਲੰਗਰ ਛਕਣ ਵਾਸਤੇ ਜਾਂਦੇ ਨੇ, ਪਰ ਆਤਮਾ ਦਾ ਲੰਗਰ ਛਕਣ ਵਾਸਤੇ ਦੀਵਾਨ ਵਿੱਚ ਕੋਈ ਨਹੀਂ ਜਾਂਦਾ। ਕਈ ਤਾਂ ਮੱਥਾ ਟੇਕਣ ਨੂੰ ਨਹੀਂ ਜਾਂਦੇ, ਅਸੀਂ ਐਸੇ ਵੀ ਦਿਨ ਦੇਖੇ ਨੇ, ਜਾਂਦੇ ਨੇ, ਲੰਗਰ ਛਕਦੇ ਨੇ, ਘਰ ਨੂੰ ਆ ਜਾਂਦੇ ਨੇ। ਹੁਣ ਲੰਗਰ ਜਿਹੜਾ ਆਤਮਾ ਦਾ ਲੰਗਰ, ਇਹ ਜਿਹੜਾ ਪੂਰਨ ਸੰਤ ਬ੍ਰਹਮ ਗਿਆਨੀ ਆ ਉਹੀ ਦੇ ਦੇ ਸਕਦਾ, ਕਿਉਂਕਿ ਜਿੰਨੇ ਆਮ ਲੰਗਰ ਲਾਉਣ ਵਾਲੇ ਬੰਦੇ ਨੇ ਉਹ ਵੀ ਇਹ ਜਿਹੜਾ ਪਰਮਾਤਮਾ ਦੇ ਨਾਮ ਦਾ ਲੰਗਰ ਨਹੀਂ ਲਾ ਸਕਦੇ। ਇਹ ਤੇ ਜਿਹਤੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਇਹ ਉਹੀ ਲੰਗਰ ਲਾ ਸਕਦਾ, ਇਹ ਜਿਹੜਾ ਆਤਮਾ ਦਾ ਵਾ। ਕਿਉਂਕਿ ਜਿਹੜਾ ਆਤਮਾ ਦਾ ਲੰਗਰ ਹੈ, ਪਰਮਾਤਮਾ ਦਾ ਸਿਮਰਨ ਕਰਨਾ, ਪਰਮਾਤਮਾ ਨਾਲ ਜੁੜਨਾ, ਇਹ ਆਤਮਾ ਦਾ ਸਭ ਤੋਂ ਵੱਡਾ ਲੰਗਰ ਹੈ। ਹੁਣ ਆਪਣੇ ਜਪਜੀ ਸਾਹਿਬ ਵਿੱਚ ਵੀ ਆਉਂਦਾ, ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਸਰਤ ਕੇ, ਮੂਤ ਪਲੀਤੀ ਕੱਪੜ ਹੋਏ ਦੇਹ ਸਾਬਣ ਲਈਏ ਧੋਏ, ਭਰੀਏ ਮਤ ਪਾਪਾ ਕੇ ਸੰਗ ਉਹ ਧੋਪੇ ਨਾਮੇ ਕੇ ਰੰਗ। ਲਓ ਜੀ, ਹੁਣ ਤੁਹਾਡੇ ਸਾਹਮਣੇ ਹੀ ਆ ਇਹ, ਆਪਾਂ ਜਪਜੀ ਸਾਹਿਬ 'ਚ ਰੋਜ਼ ਹੀ ਪੜ੍ਹਦੇ ਹਾਂ ਕਿ ਜੋ ਹੱਥ ਪੈਰ ਗੰਦੇ ਹੋ ਜਾਂਦੇ ਨੇ, ਕੱਪੜੇ ਗੰਦੇ ਹੋ ਜਾਂਦੇ ਨੇ, ਹੈਂ, ਅਤੇ ਮਲ ਮੂਤਰ ਨਾਲ ਗੰਦੇ ਹੋ ਜਾਂਦੇ ਨੇ, ਉਹ ਸਾਬਣ ਨਾਲ ਧੋਤੇ ਜਾਂਦੇ ਨੇ। ਪਰ ਜਿਹੜੀ ਮੱਤ ਆ ਨਾ, ਇਹ ਅੱਵਲ ਤਾਂ ਕੋਈ ਧੋਂਦਾ ਹੀ ਨਹੀਂ ਗਾ, ਇਹ ਧੋਤੀ ਜਾਣੀ ਆ ਸਿਰਫ ਨਾਮ ਨਾਲ। ਆਪਾਂ ਜਿੱਥੇ ਸਰੀਰ ਨੂੰ ਪਾਲਣ ਵਾਸਤੇ ਲੰਗਰ ਲਾਉਂਦੇ ਹਾਂ, ਉੱਥੇ ਇਹ ਚਾਹੀਦਾ ਨਾਲ ਆਤਮਾ ਦਾ ਲੰਗਰ ਵੀ ਲੱਗੇ।
ਕਿਉਂਕਿ ਜਿਹੜਾ ਆਤਮਾ ਦਾ ਲੰਗਰ ਆ, ਇਹ ਬਹੁਤ ਜ਼ਰੂਰੀ ਆ। ਜਦੋਂ ਸਤਯੁਗ ਦੁਆਪਰ ਦੇ ਵਿੱਚ ਬੰਦੇ ਭਗਤੀ ਕਰਦੇ ਸੀ, ਬਹੁਤ ਲੰਮਾ ਸਮਾਂ ਭਗਤੀ ਕਰਨ ਦੇ ਕਰਨੀ ਪੈਂਦੀ ਸੀ ਉਹਨਾਂ ਨੂੰ, ਪਰ ਕਲਯੁਗ ਦੇ ਵਿੱਚ ਬਹੁਤ ਥੋੜ੍ਹੀ ਭਗਤੀ ਕਰਨ ਦਾ ਫਲ ਵੱਡਾ ਪ੍ਰਾਪਤ ਹੋ ਜਾਂਦਾ। ਇਸ ਲਈ ਸਭ ਨੂੰ ਚਾਹੀਦਾ ਵੀ ਜ ਨਾਮ ਸਿਮਰੋ। ਕਬੀਰ ਕਹਿੰਦਾ, ਕਬੀਰੇ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕਿੰਨੇ ਸੋ ਲਾਭ। ਜਿਹਨੇ ਪਰਮਾਤਮਾ ਦੇ ਭਗਤਾਂ ਨਾਲ, ਉਹਦੇ ਸੰਤਾਂ ਨਾਲ ਬਚਨ ਬਿਲਾਸ ਕਰ ਲਏ, ਜਿਹਨੇ ਉਹਦੀ ਗੱਲ ਮੰਨ ਲਈ, ਉਹ ਇਸ ਭਵ ਸਾਗਰ ਤੋਂ, ਇਸ ਦੁਨੀਆ ਤੋਂ ਪਾਰ ਹੋ ਜਾਊਗਾ। ਵਾਹਿਗੁਰੂ ਜੀ।